ਤਰਾ ਅੱਜ ਲੋਕਦਾਨ ਸਟ੍ਰਾਈਬ ਇਹ ਕਿਹੜੇ ਕਿਹੜੇ ਪੇਸਾਂ ਨੂੰ ਲੈ ਕੇ ਆਦਮੀ ਤੇ 2025 ਦੀ ਇਹ ਸਾਡੀ ਨਾ 3rd ਨੈਸ਼ਨਲ ਲੋਕ ਅਦਾਲਤ ਹੈ ਜਿਹੜੀ ਪਟਿਆਲੇ ਦੀ ਆਪਣੀ ਕੋਰਟ ਦੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ ਹੋਲਡ ਕੀਤੀ ਜਾਂਦੀ ਹੈ ਪੰਜਾਬ ਲੀਗਲ ਸਰਵਿਸ ਅਥਾਰਟੀ ਜਿਹੜੇ ਸਾਡੇ ਇੱਥੋਂ ਦੇ ਐਗਜ਼ੀਕਟਿਵ ਚੀਅਰ ਮੈਨ ਐ ਕੇ ਮਿਸ਼ਰਾ ਜੀ ਉਹਨਾਂ ਦੀ ਡਾਇਰੈਕਸ਼ਨ ਤੇ ਅਸੀਂ ਉਹ ਕਰ ਰਹੇ ਹਾਂ ਇਹਦੇ ਵਿੱਚ ਇੱਥੇ ਦੀਸਟ੍ਰੈਕਟ ਚੈੱਕ ਬਾਉਂਸਰ ਕੇਸ ਹੈ ਕੰਪਾਉਂਡੇਬਲ ਕ੍ਰਿਮੀਨਲ ਕੇਸ ਹੈ ਐਮਏਸੀਟੀ ਮੋਟਰ ਐਕਸੀਡੈਂਟ ਕਲੇਮ ਰਿਵਿਊਨਰ ਦੇ ਜਿਹੜੇ ਕੇਸ ਹੈ ਪੂਤੇ ਹੋਰ ਸਿਵਲ ਕ੍ਰਿਮੀਨਲ ਰਿਕਵਰੀ ਸੂਟਸ ਹੈ ਬੈਂਕਸ ਦੇ ਨਾਲ ਜੇ ਕਿਸੇ ਦਾ ਕੋਈ ਝਗੜਾ ਹੈਗਾ ਜਿਸ ਤਰ੍ਹਾਂ ਕਿ ਬਿਜਲੀ ਦੇ ਪਾਣੀ ਦੇ ਜਿਹੜੇ ਬਿੱਲ ਦਾ ਕੋਈ ਝਗੜਾ ਹੁੰਦਾ ਹੈ ਪ੍ਰੀ ਲਿਟੀਗੇਟਿਵ ਸਟੇਜ ਵਾਲੇ ਜਿਹੜੇ ਕੇਸ ਹੈ ਨਾ ਉਹ ਕੇਸਾਂ ਦਾ ਵੀ ਮਿਲ ਕੇ ਇਸ ਲੋਕ ਅਦਾਲਤ ਦੇ ਵਿੱਚ ਅਸੀਂ ਉਹ ਕਰ ਰਹੇ ਹਾਂ ਟਿਕਅਪ ਕਰ ਰਹੇ ਹਾਂ ਤੇ ਮੈਕਸਿਮ ਇੱਥੇ ਪੰਜਾਬ ਪਟਿਆਲੇ ਦੇ ਵਿੱਚ 26 ਜਿਹੜੀਆਂ ਸਾਡੀ 28 ਬੈਂਚ 28 28 ਅਸੀਂ ਬੈਂਚ ਜੀ ਪਿੰਲਾੜ ਪਟਾੜੇ ਵਿੱਚ ਲੱਗੇ ਨੇ 6 ਰਾਜਪੁਰਾ ਸਰ 6 ਰਾਜਪੁਰਾ 6 ਸਮਾਨੇ ਦੇ 5 ਹੈਗੇ ਨਾਬੇ ਹੈ ਜੀ ਇੱਕ ਰੈਵਨਿਊ ਕੋਡ ਦਾ ਹੈਗਾ ਸਰ ਇੱਕ ਊਮਨ ਸੈੱਟ ਦਾ ਇੱਕ ਊਮਨ ਸੈੱਟ ਦਾ ਸਾਡੇ ਹੈਗਾ ਜਿਹੜੇ ਅਸੀਂ ਉਹ ਕਰ ਰਹੇ ਆ ਜਿਹਦੇ ਵਿੱਚ ਕੂਮ ਕਰ ਰਹੇ ਆ ਲੋਕਾਂ ਨੂੰ ਇਹਦਾ ਇਹ ਫਾਇਦਾ ਲੋਕ ਦਾ ਲੱਦਦਾ ਵੀ ਇਸ ਦੇ ਜਿਹੜੇ ਇਸ ਦੀ ਕਾਹ ਕੋਈ ਅਪੀਲ ਨਹੀਂ ਹੈਗੀ ਇਸ ਕੇਸ ਦੀ ਇਹ ਫਾਈਨਲ ਸੈਟਲਮੈਂਟ ਹੈ ਲੋਕਾਂ ਦੇ ਬਹੁਤ ਜ਼ਿਆਦਾ ਪੈਸਾ ਤੇ ਟਾਈਮ ਬਚਦਾ ਹੈ ਇਸ ਦੇ ਵਿੱਚ ਦੋਹਾਂ ਜਾਣਿਆਂ ਨੂੰ ਇਹਦੀ ਲੱਗਦਾ ਵੀ ਨਾ ਕਿਸੇ ਦੀ ਹਾਰ ਤੇ ਨਾ ਕਿਸੇ ਦੀ ਜਿੱਤ ਬੜੇ ਬੜੇ ਲੋਕally ਬਹੁਤ ਫਾਇਦੇ ਜਿਹੜਾ ਅਸੀਂ ਲੋਕਾਂ ਦੇ ਕੋਟਾਂ ਦੇ ਵਿੱਚ ਬਹੁਤ ਜ਼ਿਆਦਾ ਤੁਕੇ ਬਹੁਤ ਜ਼ਿਆਦਾ ਕੰਮ ਹੋਣ ਕਰਨ ਬਹੁਤ ਜ਼ਿਆਦਾ ਕੰਮ ਹੋਣ ਕਰਨ ਤੇ ਜੋ ਇੰਨੇ ਕੇਸ ਇੱਕਦਮ ਡਿਸਪੋਜ਼ ਹੋਣੇ ਬਹੁਤ ਮੁਸ਼ਕਲ ਹੈ ਟ੍ਰਾਫੀ ਸਮਾਂ ਲੱਗ ਜਾਂਦਾ ਸਾਰੇ ਫਾਈਨਲੀ ਡਿਸਪੋਜ਼ ਕਰ ਲਈ ਇਸ ਕਰਕੇ ਲੋਕ ਦਾ ਲੋਕ ਅਦਾਲਤ ਇਹ ਹੈ ਮੀਡੀਅਮ ਹੈ ਜਿਹਦੇ ਰਾਹੀਂ ਅਸੀਂ ਆਪਣੇ ਜਿਹੜੇ ਹੈ ਨਾ ਡਿਸਪਿਊਟ ਹੈ ਉਹਨੂੰ ਸੈਟਲ ਕਰ ਸਕਦੇ ਆ ਜਿਆਦਾਤਰ ਮੈਟਰੀਮੋਨੀਅਮ ਕੇਸੇ ਹੀ ਹੁੰਦੇ ਨੇ ਇਹ ਬਹੁਤ ਸੌਲਵ ਹੁੰਦੇ ਨਜ਼ਰ ਆਂਦੇ ਨੇ ਸਾਡੇ ਆਫੀਸਰ ਸਾਹਿਬਾਨ ਤੇ ਸਾਰੇ ਬਹੁਤ ਕੋਸ਼ਿਸ਼ ਕਰਦੀ ਹੈ ਤੇ ਲੋਕਾਂ ਦਾ ਜਦੋਂ ਅਸੀਂ ਪਰਸੂ ਕਰਦੇ ਆ ਨਾ ਉਦੋਂ ਪੋਜ਼ਿਟਿਵ ਰਿਸਪਾਂਸ ਮਿਲਦਾ ਹੈ ਇਹ ਤਾਂ ਹੈ ਨਹੀਂ ਕਿ ਸੈਟਲਮੈਂਟ ਕਿਉਂਕਿ ਇਹਦੇ ਵਿੱਚ ਥੋੜਾ ਜਿਹਾ ਟਾਈਮ ਲੱਗਦਾ ਜਿਹੜੇ ਜਿਹੜੇ ਮੈਟਰੀਮੋਨੀਅਮ ਡਿਸਪਿਊਟ ਹਨ ਇਟ ਨੀਡ ਸਮ ਟਾਈਮ ਕੀ ਨਹੀਂ ਨਾਲ થોਡੇ ਟਾਈਮ ਨਾਲ ਜੇ ਤੁਸੀਂ ਲੋਕਾਂ ਨੂੰ ਦੱਸੋਗੇ ਤਾਂ ਉਹ ਗੱਲ ਕਰਕੇ ਜਿਸ ਤਰ੍ਹਾਂ ਅੱਜ ਵੀ ਮੈਂ ਇੱਕ ਕੋਰਟ ਦੇ ਵਿੱਚ ਵਿజిਟ ਕੀਤਾ ਸੀਗਾ ਉੱਥੇ ਅਸੀਂ ਪਰਚੂ ਕੀਤਾ ਤੇ ਸਾਨੂੰ ਉਮੀਦ ਹੈ ਵੀ ਉਹ ਸੈਟਲ ਹੋ ਸਕਦਾ ਕੋਈ ਐਡੀਓ ਨਹੀਂ ਜਿਸ ਤਰ੍ਹਾਂ ਫੌਜਦਾਰੀ ਕੇਸਿਸ ਨੇ ਉਹਨਾਂ ਦੇ ਵਿੱਚ ਕਿਸ ਤਰ੍ਹਾਂ ਸੋਲਵ ਹੁੰਦਾ ਫੌਜਦਾਰੀ ਕੇਸ ਦੇ ਵਿੱਚ ਜਿਹੜੇ ਕੰਪਾਉਂਡੇਬਲ ਆਫੈਂਸਿਵ ਹੈ ਨਾ ਉਹਨਾਂ ਦੀ ਉਹ ਕੋਰਟ ਦੇ ਵਿੱਚ ਜਿਹੜੇ ਇੱਕ ਤਾਂ ਪਾਰਟੀਆਂ ਆਪ ਕੰਪਾਉਂਡ ਕਰ ਸਕਦੀਆਂ ਇੱਕ ਕੋਰਟ ਦੀ ਪਰਮਿਸ਼ਨ ਨਾਲ ਹੈ ਉਹਦੇ ਵਿੱਚ ਅਸੀਂ ਦੋਹਾਂ ਤਰ੍ਹਾਂ ਦੇ ਜਿਹੜੇ ਅਸੀਂ ਕੇਸ ਹੈ ਜਿਸ ਤਰ੍ਹਾਂ ਕਿ ਅੱਜ ਸਾਡੇ ਕੋਲ ਸਪੈਸ਼ਲ ਬਿਜਲੀ ਦੇ ਬਿਜਲੀ ਮੈਟਰ ਬਿਲੀ ਚੋਰੀ ਦੇ ਕੇਸਾਂ ਦੇ ਬਾਰੇ ਇੱਕ ਸਪੈਸ਼ਲ ਬੈਂਚ ਅਸੀਂ ਉਹ ਲਾਇਆ ਹੋਇਆ ਹੈ ਉਹਦੇ ਵਿੱਚ ਕੰਪਾਊਂਡ ਹੋਇਆ ਫੈਂਸ ਜੀ ਉਹਨਾਂ ਨੇ ਉਹ ਅਮਾਉਂਟ ਭਰ ਕੇ ਉਹ ਵੀ ਅਸੀਂ ਸੈਟਲਮੈਂਟ ਕਰਦੇ ਹਾਂ ਕਿ ਬੈਂਕਿੰਗ ਦੀ ਗੱਲ ਕਰੀਏ ਜੀ ਬੈਂਕਿੰਗ ਦੇ ਕਿੰਨੇ ਕੇਸ ਹੈ ਇਹਦੇ ਕਿ ਕਿਸਾਨ ਹੈ ਜਾਂ ਕੋਈ ਆਮ ਜਨਤਾ ਦਾ ਹੈ ਜਾਂ ਬੈਂਕਿੰਗ ਦੇ ਕੇਸ ਬੈਂਕਿੰਗ ਦੇ ਕੇਸ ਜਿਹੜੇ ਕਿਸਾਨ ਵੀ ਹੈਗੇ ਦੂਸਰੀ ਹੋਇਆ ਇਹਦੇ ਵਿੱਚ ਇਹ ਨਹੀਂ ਕਿ ਪਾਰਟੀਕਲ ਵੀ ਕਿਸਾਨ ਹੀ ਜ਼ਿਆਦਾ ਹੈ ਕਿਸਾਨ ਦੇ ਜ਼ਿਆਦਾ ਹੁੰਦੇ ਹੈ ਕੋਆਪਰੇਟਿਵ ਬੈਂਕਾਂ ਦੇ ਕੋਲੇ ਹੁੰਦੇ ਹੈ ਬਾਕੀ ਔਰਡਰ ਅਪਲਾਈ ਕਰਦੇ ਲੋਕਾਂ ਦੀ ਕਾਫੀ